ਸਵਾਗਤ। ਅੱਜ ਅਸੀਂ ਜਿਸ ਸ਼ਖਸੀਅਤ ਦੀ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦਾ ਨਾਂ, ਖੈਰ, ਕੌਣ ਨਹੀਂ ਜਾਣਦਾ, ਸਿੱਧੂ ਮੂਸੇਵਾਲਾ।
ਹਾਂਜੀ, ਬਿਲਕੁਲ।
ਇਹ ਵੀਡੀਓ ਉਹਨਾਂ ਦੇ ਸਫ਼ਰ ਨੂੰ ਦਰਸਾਉਂਦੀ ਹੈ, ਇੱਕ ਪਿੰਡ ਦੇ ਮੁੰਡੇ ਤੋਂ ਗਲੋਬਲ ਸਟਾਰ ਬਣਨ ਤੱਕ।
ਹਾਂ, ਤੇ ਫਿਰ ਉਹਨਾਂ ਦਾ ਅਚਾਨਕ ਦੁਖਦਾਈ ਅੰਤ ਵੀ।
ਸਹੀ। ਤਾਂ ਸਾਡਾ ਮਕਸਦ ਹੈ ਇਸ ਸਾਰੀ ਜਾਣਕਾਰੀ ਚੋਂ ਮੁੱਖ ਗੱਲਾਂ ਨੂੰ ਸਮਝਣਾ, ਮਤਲਬ ਉਹਨਾਂ ਦਾ ਸ਼ੁਰੂਆਤੀ ਸੰਘਰਸ਼, ਫਿਰ ਉਹ ਕਿਵੇਂ ਸਿਖਰ ਤੱਕ ਪਹੁੰਚੇ ਤੇ ਅ, ਆਖਰੀ ਸਮੇਂ ਨਾਲ ਜੁੜੇ ਤੱਥ।
ਠੀਕ ਹੈ ਜੀ।
ਤਾਂ ਆਓ ਸ਼ੁਰੂ ਕਰੀਏ। ਕਿੱਥੋਂ ਸ਼ੁਰੂ ਹੁੰਦੀ ਹੈ ਇਹ ਕਹਾਣੀ?
ਦੇਖੋ ਜੀ, ਸ਼ੁਰੂਆਤ ਹੁੰਦੀ ਹੈ ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਤੋਂ। ਪਿੰਡ ਮੂਸਾ, ਜ਼ਿਲ੍ਹਾ ਮਾਨਸਾ।
ਅੱਛਾ।
ਜਨਮ ਵੇਲੇ ਨਾਂ ਰੱਖਿਆ ਗਿਆ ਸ਼ੁਭਦੀਪ ਸਿੰਘ ਸਿੱਧੂ। ਪਿਤਾ ਜੀ ਸਰਦਾਰ ਬਲਕੌਰ ਸਿੰਘ ਸਿੱਧੂ ਤੇ ਮਾਤਾ ਜੀ ਚਰਨ ਕੌਰ।
ਹੂੰ।
ਪਰਿਵਾਰ ਮਤਲਬ ਕਿਸਾਨੀ ਪਿਛੋਕੜ ਵਾਲਾ ਸੀ, ਇੱਕ ਆਮ ਮੱਧ ਵਰਗੀ ਪਰਿਵਾਰ। ਥੋੜੀ ਆਰਥਿਕ ਤੰਗੀ ਵੀ ਦੇਖੀ ਉਹਨਾਂ ਨੇ।
ਹਾਂ, ਸੁਣਿਆ ਹੈ।
ਪਿਤਾ ਜੀ ਪਹਿਲਾਂ ਫੌਜ ਵਿੱਚ ਰਹੇ ਤੇ ਫਿਰ ਬਾਅਦ ਵਿੱਚ ਫਾਇਰ ਬ੍ਰਿਗੇਡ ਵਿੱਚ ਆ ਗਏ।
ਅੱਛਾ, ਤੇ ਜਿਵੇਂ ਵੀਡੀਓ 'ਚ ਦੱਸਿਆ ਗਿਆ ਹੈ, ਬਚਪਨ 'ਚ ਹੀ ਕਾਫੀ ਜ਼ਿੰਮੇਵਾਰੀਆਂ ਆ ਗਈ ਸੀ ਉਹਨਾਂ ਤੇ।
ਹਾਂਜੀ, ਇਹ ਗੱਲ ਹੈ। ਪਿਤਾ ਜੀ ਦੀ ਨੌਕਰੀ ਕਰਕੇ ਉਹ ਰੋਜ਼ ਸਕੂਲ ਨਹੀਂ ਛੱਡ ਸਕਦੇ ਸਨ।
ਓ।
ਤਾਂ ਸ਼ੁਭਦੀਪ ਨੂੰ ਖੁਦ ਹੀ ਅ, ਰੋਜ਼ ਦਾ ਤਕਰੀਬਨ ਵੀਹ ਕਿਲੋਮੀਟਰ ਸਾਈਕਲ ਚਲਾਉਣਾ ਪੈਂਦਾ ਸੀ ਸਕੂਲ ਜਾਣ ਲਈ।
ਵੀਹ ਕਿਲੋਮੀਟਰ ਰੋਜ਼?
ਹਾਂਜੀ, ਰੋਜ਼। ਇਹ ਜਿਹੜੀ ਸ਼ੁਰੂਆਤੀ ਮਿਹਨਤ ਸੀ ਨਾ, ਇਹ ਜਦੋਜਹਿਦ, ਸ਼ਾਇਦ ਇਸੇ ਨੇ ਉਹਨਾਂ ਅੰਦਰ ਉਹ ਲਗਨ, ਉਹ ਜ਼ਿੱਦ ਪੈਦਾ ਕੀਤੀ ਹੋਣੀ ਹੈ ਅੱਗੇ ਵਧਣ ਦੀ।
ਹਾਂ, ਲੱਗਦਾ ਤਾਂ ਇਹੀ ਹੈ। ਸਿਰਫ ਸਰੀਰਕ ਨਹੀਂ, ਸ਼ਾਇਦ ਮਾਨਸਿਕ ਤੌਰ ਤੇ ਵੀ ਤਕੜਾ ਕੀਤਾ ਹੋਣਾ ਇਸ ਚੀਜ਼ ਨੇ।
ਬਿਲਕੁਲ।
ਪਰ ਪੜ੍ਹਾਈ 'ਚ ਵੀ ਹੁਸ਼ਿਆਰ ਸਨ।
ਹਾਂਜੀ, ਪੜ੍ਹਾਈ ਵਿੱਚ ਵੀ ਚੰਗੇ ਸਨ। ਲੁਧਿਆਣਾ ਤੋਂ ਜੀਐਨਈ ਕਾਲਜ ਤੋਂ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਬੀਟੈਕ ਕੀਤੀ।
ਅੱਛਾ।
ਕਾਲਜ ਦੇ ਦਿਨਾਂ 'ਚ ਜਿਵੇਂ ਹੁੰਦਾ ਹੋਸਟਲ ਲਾਈਫ 'ਚ ਦੋਸਤਾਂ ਮਿੱਤਰਾਂ 'ਚ ਬਹਿ ਕੇ ਗਾਣੇ ਗੁਣੇ ਸੁਣਾਉਣ ਦਾ ਸ਼ੌਕ ਪੈ ਗਿਆ।
ਹਾਂ, ਤੇ ਇੱਥੇ ਇੱਕ ਇੱਕ ਮੋੜ ਆਇਆ ਉਹਨਾਂ ਦੀ ਜ਼ਿੰਦਗੀ 'ਚ, ਜਿਸ ਦਾ ਜ਼ਿਕਰ ਹੈ ਸਰੋਤ ਵਿੱਚ।
ਹਾਂ, ਉਹ ਘਟਨਾ ਕਾਫੀ ਕਾਫੀ ਅਹਿਮ ਲੱਗਦੀ ਹੈ। ਦੱਸਿਆ ਜਾਂਦਾ ਕਿ ਕਿਸੇ ਗੀਤਕਾਰ ਨੇ ਪਹਿਲਾਂ ਹਾਂ ਕੀਤੀ ਗਾਣਾ ਗਵਾਉਣ ਲਈ।
ਅੱਛਾ।
ਪਰ ਫਿਰ ਪਤਾ ਨਹੀਂ ਕੀ ਕਾਰਨ ਬਣਿਆ, ਉਹ ਮੁੱਕਰ ਗਿਆ। ਤੇ ਕਹਿੰਦੇ ਨੇ ਅੱਗੋਂ ਇਹ ਵੀ ਕਹਿ ਦਿੱਤਾ ਕਿ ਜੇ ਗਾਉਣ ਦਾ ਇੰਨਾ ਹੀ ਸ਼ੌਕ ਹੈ ਤਾਂ ਖੁਦ ਲਿਖ ਲੈ।
ਓਹੋ, ਇਹ ਤਾਂ ਮਤਲਬ ਕਾਫੀ ਨਿਰਾਸ਼ਾ ਵਾਲੀ ਗੱਲ ਹੋਣੀ ਉਸ ਵੇਲੇ।
ਬਿਲਕੁਲ, ਪਰ ਦੇਖੋ, ਕਈ ਵਾਰ ਨਿਰਾਸ਼ਾ ਹੀ ਨਵਾਂ ਰਸਤਾ ਦਿਖਾਉਂਦੀ ਹੈ। ਇਸ ਘਟਨਾ ਨੇ ਸਿੱਧੂ ਨੂੰ, ਮਤਲਬ ਸ਼ੁਭਦੀਪ ਨੂੰ, ਕਲਮ ਚੁੱਕਣ ਲਈ ਮਜਬੂਰ ਕਰ ਦਿੱਤਾ।
ਤੇ ਇਹੀ ਮਜਬੂਰੀ ਇੱਕ ਨਵੀਂ ਸ਼ੁਰੂਆਤ ਬਣ ਗਈ।
ਹਾਂਜੀ, ਇਸ ਤੋਂ ਬਾਅਦ ਉਹਨਾਂ ਨੇ ਖੁਦ ਲਿਖਣਾ ਸ਼ੁਰੂ ਕੀਤਾ ਤੇ ਦੋ ਹਜ਼ਾਰ ਸੋਲਾਂ ਵਿੱਚ ਅ, ਉਹਨਾਂ ਦਾ ਲਿਖਿਆ ਗੀਤ ਲਾਇਸੈਂਸ,
ਹਾਂ, ਲਾਇਸੈਂਸ।
ਜਦੋਂ ਉਹ ਗਾਇਕ ਨਿੰਜਾ ਨੇ ਗਾਇਆ ਤਾਂ ਲੋਕਾਂ ਨੂੰ ਪਤਾ ਲੱਗਾ ਕਿ ਸ਼ੁਭਦੀਪ ਸਿੰਘ ਸਿੱਧੂ ਨਾਂ ਦਾ ਕੋਈ ਮੁੰਡਾ ਹੈ ਜਿਹੜਾ ਲਿਖਦਾ ਵੀ ਹੈ। ਇੱਕ ਗੀਤਕਾਰ ਵਜੋਂ ਪਛਾਣ ਮਿਲਣੀ ਸ਼ੁਰੂ ਹੋਈ।
ਠੀਕ। ਫਿਰ ਇਸ ਤੋਂ ਬਾਅਦ ਕੈਨੇਡਾ ਗਏ।
ਹਾਂ, ਬੀਟੈਕ ਪੂਰੀ ਕਰਕੇ ਸਟੱਡੀ ਵੀਜ਼ੇ ਤੇ ਕੈਨੇਡਾ, ਪਰ ਉੱਥੇ ਸਿਰਫ ਪੜ੍ਹਾਈ ਨਹੀਂ ਸੀ।
ਅੱਛਾ।
ਜਿਵੇਂ ਦੱਸਿਆ ਗਿਆ ਹੈ, ਪੜ੍ਹਾਈ ਦੇ ਨਾਲ-ਨਾਲ ਕੰਮ ਵੀ ਕੀਤਾ, ਮਤਲਬ ਸਖਤ ਮਿਹਨਤ, ਛੋਟੀਆਂ-ਮੋਟੀਆਂ ਨੌਕਰੀਆਂ।
ਪਰ ਆਪਣਾ ਜਿਹੜਾ ਸ਼ੌਕ ਸੀ ਨਾ ਗਾਉਣ ਦਾ, ਲਿਖਣ ਦਾ, ਉਹਨੂੰ ਨਾਲੋਂ ਨਾਲ ਜਾਰੀ ਰੱਖਿਆ।
ਤੇ ਕਹਿੰਦੇ ਨੇ ਕੈਨੇਡਾ ਦੀ ਧਰਤੀ ਹੀ ਭਾਗਾਂ ਵਾਲੀ ਸਾਬਤ ਹੋਈ ਉਹਨਾਂ ਲਈ।
ਹੂੰ
ਉੱਥੇ ਹੀ ਪਹਿਲਾ ਗਾਣਾ ਜੀ ਵੈਗਨ।
ਹਾਂਜੀ, ਜੀ ਵੈਗਨ, ਇਹ ਗੀਤ ਆਇਆ ਤੇ ਬਸ ਫਿਰ ਰਾਤੋਂ ਰਾਤ ਸਟਾਰ ਬਣ ਗਏ।
ਸਹੀ, ਇੱਥੋਂ ਗੱਡੀ ਚੱਲ ਪਈ ਤੇ ਫਿਰ ਰੁਕੀ ਨਹੀਂ।
ਬਿਲਕੁਲ, ਜੀ ਵੈਗਨ ਬਹੁਤ ਵੱਡਾ ਬ੍ਰੇਕ ਸੀ। ਉਸ ਤੋਂ ਬਾਅਦ ਤਾਂ ਤੁਸੀਂ ਦੇਖਿਆ ਹੀ ਹੈ, ਇੱਕ ਤੋਂ ਬਾਅਦ ਇੱਕ ਹਿੱਟ, YouTube ਤੇ ਮਿਲੀਅਨ ਚ ਵਿਊਜ਼, ਦੁਨੀਆ ਭਰ ਚ ਸ਼ੋਅ।
ਹੂੰ
ਬਹੁਤ ਜਲਦੀ ਮਤਲਬ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਟੌਪ ਦੇ ਕਲਾਕਾਰਾਂ 'ਚ ਨਾਂ ਆ ਗਿਆ ਉਹਨਾਂ ਦਾ। ਇੱਥੋਂ ਤੱਕ ਕਿ ਬਾਲੀਵੁੱਡ ਵਾਲੇ ਵੀ ਫੈਨ ਹੋ ਗਏ।
ਹਾਂ, ਇਹ ਤਾਂ ਹੈ, ਪਰ ਜਿਵੇਂ ਹੁੰਦਾ ਹੈ, ਜਿੰਨੀ ਪ੍ਰਸਿੱਧੀ ਉਨੇ ਹੀ ਅ, ਨਾਲ ਕੁਝ ਹੋਰ ਚੀਜ਼ਾਂ ਵੀ ਜੁੜ ਜਾਂਦੀਆਂ ਨੇ।
ਹਾਂ, ਮਤਲਬ ਵਿਵਾਦ।
ਹਾਂ, ਵਿਵਾਦ ਵੀ ਸ਼ੁਰੂ ਹੋਏ। ਵੀਡੀਓ 'ਚ ਜ਼ਿਕਰ ਹੈ ਕਿ ਧਮਕੀਆਂ ਵਗੈਰਾ ਵੀ ਮਿਲਣ ਲੱਗ ਪਈਆਂ ਸਨ।
ਹਾਂਜੀ, ਸਰੋਤ ਇਸ ਬਾਰੇ ਦੱਸਦਾ ਹੈ। ਪ੍ਰਸਿੱਧੀ ਵਧੀ ਤਾਂ ਖਤਰੇ ਵੀ ਵਧੇ, ਪਰ ਕਹਿੰਦੇ ਨੇ ਉਹਨਾਂ ਦਾ ਰਵੱਈਆ ਬੇਪਰਵਾਹ ਵਾਲਾ ਹੀ ਰਿਹਾ ਇਸ ਮਾਮਲੇ 'ਚ।
ਅੱਛਾ।
ਹਾਂ, ਪਰ ਇਸ ਸਭ ਦੇ ਨਾਲ-ਨਾਲ ਜਦੋਂ ਉਹ ਪਿੰਡ ਵਾਪਸ ਆਏ ਤਾਂ ਇੱਕ ਸਟਾਰ ਬਣ ਕੇ ਆਏ। ਆਪਣੇ ਘਰਦਿਆਂ ਲਈ, ਮਾਪਿਆਂ ਲਈ ਪਿੰਡ 'ਚ ਵੱਡੀ ਹਵੇਲੀ ਬਣਾਈ।
ਹਾਂ, ਇਹ ਵੀ ਉਹਨਾਂ ਦੇ ਆਪਣੇ ਪਰਿਵਾਰ ਨਾਲ ਪਿਆਰ ਨੂੰ ਦਰਸਾਉਂਦਾ ਹੈ।
ਬਿਲਕੁਲ। ਤੇ ਫਿਰ ਫਿਲਮਾਂ 'ਚ ਵੀ ਆਏ ਤੇ ਅ, ਰਾਜਨੀਤੀ 'ਚ ਵੀ ਕਦਮ ਰੱਖਿਆ।
ਹਾਂ, ਸਿਆਸਤ 'ਚ ਵੀ ਆਏ। ਜ਼ਿੰਦਗੀ ਮਤਲਬ ਪੂਰੇ ਜੋਬਨ ਤੇ ਸੀ। ਪਰ ਫਿਰ ਫਿਰ ਆ ਗਿਆ ਉਨੱਤੀ ਮਈ ਦੋ ਹਜ਼ਾਰ ਬਾਈ ਦਾ ਉਹ ਦਿਨ।
ਹੂੰ ਉਹ ਕਾਲਾ ਦਿਨ। ਸ਼ਾਮ ਦੇ ਕੋਈ ਸਾਢੇ ਪੰਜ ਵਜੇ ਦਾ ਸਮਾਂ, ਪਿੰਡ ਜਵਾਰਕੇ ਦੇ ਕੋਲ।
ਹਾਂ।
ਆਪਣੀ ਥਾਰ ਗੱਡੀ ਵਿੱਚ ਸਨ ਤੇ ਕੁਝ ਹਮਲਾਵਰਾਂ ਨੇ, ਜਿਨ੍ਹਾਂ ਨੂੰ ਬਾਅਦ 'ਚ ਗੈਂਗਸਟਰ ਕਿਹਾ ਗਿਆ, ਉਹਨਾਂ ਨੇ ਗੋਲੀਆਂ ਮਾਰ ਦਿੱਤੀਆਂ।
ਬਹੁਤ ਬਹੁਤ ਹੀ ਦੁਖਦਾਈ। ਸਿਰਫ ਅਠਾਈ ਸਾਲ ਦੀ ਉਮਰ।
ਹਾਂਜੀ, ਸਿਰਫ ਅਠਾਈ ਸਾਲ। ਇੱਕ ਉੜਦਾ ਹੋਇਆ ਪੰਛੀ, ਖੰਭ ਕੱਟ ਦਿੱਤੇ ਗਏ।
ਇਸ ਖਬਰ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਪੰਜਾਬ, ਦੇਸ਼, ਦੁਨੀਆ, ਜਿੱਥੇ-ਜਿੱਥੇ ਵੀ ਉਹਨਾਂ ਦੇ ਫੈਨ ਸਨ। ਤੇ ਉਹਨਾਂ ਦਾ ਅਸਰ ਕਿੰਨਾ ਸੀ, ਇਹ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਅੰਤਿਮ ਸੰਸਕਾਰ ਵੇਲੇ ਲੱਖਾਂ ਲੋਕ।
ਹਾਂ, ਲੱਖਾਂ ਦੀ ਗਿਣਤੀ ਸੀ। ਇਹ ਸਿਰਫ ਇੱਕ ਕਲਾਕਾਰ ਨੂੰ ਅਲਵਿਦਾ ਨਹੀਂ ਸੀ, ਇਹ ਲੋਕਾਂ ਦਾ ਪਿਆਰ ਸੀ, ਇੱਕ ਜੁੜਾਵ ਸੀ।
ਤੇ ਗਾਣੇ ਗਾਣੇ ਤਾਂ ਅੱਜ ਵੀ ਵੱਜਦੇ ਨੇ।
ਬਿਲਕੁਲ, ਉਹਨਾਂ ਦੇ ਗਾਣੇ ਅੱਜ ਵੀ ਕਰੋੜਾਂ ਲੋਕਾਂ ਦੇ ਦਿਲਾਂ 'ਚ ਵਸਦੇ ਨੇ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ,
ਹਾਂ, ਤਾਂ ਸੰਖੇਪ 'ਚ ਇਹੀ ਹੈ ਕਿ ਇੱਕ ਆਮ ਕਿਸਾਨ ਪਰਿਵਾਰ ਦਾ ਮੁੰਡਾ, ਸ਼ੁਰੂ 'ਚ ਇੱਕ ਝਟਕਾ ਲੱਗਾ, ਉਸ ਨੂੰ ਤਾਕਤ ਬਣਾਇਆ, ਸਖਤ ਮਿਹਨਤ ਕੀਤੀ, ਆਪਣਾ ਅਲੱਗ ਸਟਾਈਲ ਬਣਾਇਆ ਤੇ ਦੁਨੀਆ ਭਰ 'ਚ ਨਾਂ ਕਮਾਇਆ। ਪਰ ਜਦੋਂ ਬਿਲਕੁਲ ਸਿਖਰ ਤੇ ਸੀ,
ਉਦੋਂ ਹੀ ਇੱਕ ਬੇਹੱਦ ਦੁਖਦਾਈ ਅਚਾਨਕ ਅੰਤ ਹੋ ਗਿਆ।
ਹਾਂਜੀ।
ਇਹ ਸਰੋਤ ਸਾਨੂੰ ਉਹਨਾਂ ਦੇ ਸੰਘਰਸ਼ ਤੋਂ ਲੈ ਕੇ ਸਿਖਰ ਤੱਕ ਤੇ ਫਿਰ ਉਸ ਅੰਤ ਤੱਕ ਦੀ ਪੂਰੀ ਕਹਾਣੀ ਦੱਸਦਾ ਹੈ। ਜਾਂਦੇ ਜਾਂਦੇ ਇੱਕ ਸਵਾਲ ਮਨ ਚ ਆਉਂਦਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ ਕਿ ਕਿਸੇ ਕਲਾਕਾਰ ਦਾ ਐਨੀ ਤੇਜ਼ੀ ਨਾਲ ਉੱਪਰ ਉੱਠਣਾ, ਇੰਨੀ ਜ਼ਿਆਦਾ ਪ੍ਰਸਿੱਧੀ ਹਾਸਲ ਕਰਨਾ ਤੇ ਫਿਰ ਇਸ ਤਰ੍ਹਾਂ ਮਤਲਬ ਹਿੰਸਾ ਦਾ ਸ਼ਿਕਾਰ ਹੋ ਜਾਣਾ, ਇਹ ਅੱਜ ਦੇ ਜ਼ਮਾਨੇ 'ਚ, ਖਾਸ ਕਰਕੇ ਮਿਊਜ਼ਿਕ ਇੰਡਸਟਰੀ 'ਚ, ਜਿਹੜੀ ਪ੍ਰਸਿੱਧੀ ਨਾਲ ਜੁੜੇ ਦਬਾਅ ਨੇ, ਖਤਰੇ ਨੇ, ਸ਼ਾਇਦ ਸਿਸਟਮ ਦੀਆਂ ਕਮੀਆਂ ਨੇ, ਇਹ ਸਭ ਬਾਰੇ ਕੀ ਇਸ਼ਾਰਾ ਕਰਦਾ ਹੈ?
ਹਾਂਜੀ, ਪੁੱਛੋ।